ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਹਿਲੇ ਆਪਾਂ ਤਿਆਰ ਹੋਏ, ਤਿਆਰ ਹੋ ਕੇ ਫਿਰ ਮਹਾਰਾਜ ਨਾਗਾਂ ਦੇ ਦਰਸ਼ਨ ਕੀਤੇ। ਦਰਸ਼ਨ ਕਰਕੇ ਤੇ ਇਹ ਫਿਰ ਜਿਹੜੀ ਲੱਸੀ ਨਾਲ ਆਪਾਂ ਨਾਗਾਂ ਨੂੰ ਇਸ਼ਨਾਨ ਕਰਾਇਆ ਸੀ, ਉਹ ਲੱਸੀ ਆਪਾਂ ਫਿਰ ਆਪਾਂ ਫੁੱਲ ਬੂਟੇ ਬਾਹਰ ਲਾਏ, ਉੱਥੇ ਪਾਈ। ਪਾ ਕੇ ਤੇ ਸਾਡੀ ਸਕੂਟੀ ਅੱਗੇ ਨਾਗ ਆ ਗਿਆ ਸੀ। ਸਾਨੂੰ ਪਤਾ ਨਹੀਂ ਲੱਗਾ। ਆਪਾਂ ਉਸੇ ਕਰਕੇ ਆਪਾਂ ਅੱਜ ਗੁਰੂ ਨਾਨਕ ਦੇਵ ਜੀ ਦੇ ਗੁਰਦੁਆਰੇ ਨਾਗੀਆਂ ਸਾਹਿਬ, ਗੁਰਦੁਆਰਾ ਨਾਗੀਆਂ ਸਾਹਿਬ, ਉੱਥੇ ਦੋ ਨਾਗ ਆਪਾਂ ਚੜ੍ਹਾਉਣ ਚੱਲੇ ਹਾਂ। ਅੱਗੇ ਤੁਹਾਨੂੰ ਦਰਸ਼ਨ ਗੁਰਦੁਆਰਾ ਨਾਗੀਆਂ ਸਾਹਿਬ
ਆਪਾਂ ਪਹੁੰਚ ਗਏ ਊਧਨਵਾਲ। ਦੇ ਨਾਲ ਹੀ ਸਾਈਡ ਤੇ
ਖੱਬੇ ਹੱਥ ਮੁੜ ਕੇ, ਖੱਬੇ ਹੱਥ ਮੁੜ ਕੇ ਨਾਲ ਅੱਧਾ ਕਿਲੋਮੀਟਰ ਅੱਗੇ ਨਾਗੀਆਂ ਸਾਹਿਬ।
ਲੋ ਜੀ, ਅਸੀਂ ਪਹੁੰਚ ਗਏ ਹਾਂ ਗੁਰੂ ਨਾਨਕ ਦੇਵ ਜੀ ਦੇ ਗੁਰਦੁਆਰੇ, ਜਿੱਥੇ ਗੁਰੂ ਨਾਨਕ ਦੇਵ ਜੀ ਮਹਾਰਾਜ ਦੇ ਸਿਰ ਤੇ ਛਾਂ ਕੀਤੀ ਸੀ ਨਾਗ ਨੇ। ਗੁਰਦੁਆਰਾ ਨਾਗੀਆਂ ਸਾਹਿਬ ਤੇ ਲਾਈਏ ਆਪਾਂ ਸਟੈਂਡ ਤੇ, ਸਟੈਂਡ ਤੇ ਲਾ ਕੇ ਤੁਹਾਨੂੰ ਦਰਸ਼ਨ ਕਰਾਉਂਦੇ ਮਹਾਰਾਜ ਦੇ। ਸਾਹਿਬ ਆਪਾਂ ਪਹੁੰਚ ਗਏ ਹਾਂ, ਹੁਣ ਨਾਗ ਚੜ੍ਹਾਈਏ ਮਹਾਰਾਜ ਦੇ ਦਰ ਤੇ। ਹੁਣ ਆਪਾਂ ਇਸ਼ਨਾਨ ਕਰਾਉਣ ਲੱਗੇ ਨਾਗ ਦੇਵਤੇ ਨੂੰ, ਇਸ਼ਨਾਨ ਕਰਾ ਕੇ ਤੇ ਨਾਲੇ ਮਤਲਬ ਚੜ੍ਹਾ ਦੇਣਾ ਮਹਾਰਾਜ ਦੇ ਦਰ ਤੇ। ਨਾਗਾਂ ਦੇ ਦਰਸ਼ਨ ਕੀਤੇ ਮਹਾਰਾਜ ਦੇ, ਦਰਸ਼ਨ ਕਰਕੇ ਸਾਹਮਣੇ ਗੁਰੂ ਘਰ ਆ, ਉੱਥੇ ਫਿਰ ਮੱਥਾ ਟੇਕਿਆ।
ਹਰ ਸਾਰ ਸੋਝਿਆ ਪਾਈ, ਅਸਗਰ ਪਰਮ ਨ ਜਾਏ।
ਮੱਥਾ ਟੇਕ ਕੇ ਤੇ ਫਿਰ ਹੁਣ ਗੁਰਦੁਆਰਾ ਸਾਹਿਬ ਜਾਵਾਂ ਮੇਨ। ਫਿਰ ਆਪਾਂ ਪੀਤਾ ਚੂਲਾ, ਦਰਬਾਰ 'ਚ ਮੱਥਾ ਟੇਕ ਕੇ ਫਿਰ ਆਪਾਂ ਚੂਲਾ ਛਕਿਆ। ਵਾਹਿਗੁਰੂ।